ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ ਕਿਤੇ ਸਾਡੀ ਆ ਜਿਹੜਾ ਖਜ਼ਾਨਾ ਸਾਡੇ ਕੋਲੇ ਗੁਰੂ ਸਾਹਿਬ ਦੇ ਕੇ ਗਏ ਨੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਅੱਜ ਯੂਨੀਵਰਸਿਟੀ ਦੀ ਗੱਲ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਕਲਾਸ ਯੂਨੀਵਰਸਿਟੀ ਇਹ ਸ਼ਹਿਰ ਦੇ ਵਿੱਚ ਸਥਾਪਿਤ ਕੀਤੀ ਜਾਊਗੀ ਜੀ ਵਰਲਡ ਕਲਾਸ ਦਰਦ ਨਰਨ ਲਾਵੇ ਧੰਨ ਸਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਨ ਨੂੰ ਪਾ ਰੋ ਰੋ ਜਾਂ ਸ੍ਰੀ ਆ ਔਰ ਯੂਨੀਵਰਸਿਟੀ ਦੇ ਵਿੱਚ ਸੰਗਤ ਨੂੰ ਪੁੱਛ ਪੁੱਛ ਕੇ ਕਿ ਕਿਹੜੇ ਕਿਹੜੇ ਸਬਜੈਕਟ ਰੱਖਣੇ ਨੇ ਕੀ ਕੀ ਪੜਾਇਆ ਜਾਣਾ ਚਾਹੀਦਾ ਨਹੀਂ ਤਾਂ ਅਸੀਂ ਗੁਰੂਆਂ ਦੇ ਐਮਬੀਡੀ ਗਾਈਡਾਂ ਚ ਲੇਖ ਹੀ ਪੜਦੇ ਰਹਿਆ 10 ਨੰਬਰ ਦੇ ਬਸ ਹੋਰ ਸਾਨੂੰ ਕੁਝ ਨਹੀਂ ਪੜਾਇਆ ਜੀ ਇਹ ਤੋਂ ਬਾਅਦ ਉੱਥੇ ਚੇਰ ਸਥਾਪਿਤ ਹੋਵੇ ਉੱਥੇ ਗੁਰੂਆਂ ਦੀ ਬਾਣੀ ਦਾ ਉੱਥੇ ਤਰਜਮਾ ਹੋਵੇ ਦੁਨੀਆ ਭਰ ਦੀਆਂ ਬੋਲੀਆਂ ਚ ਤਰਜਮਾ ਹੋਵੇ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ ਕਿਤੇ ਸਾਡੀ ਆ ਜਿਹੜਾ ਖਜ਼ਾਨਾ ਸਾਡੇ ਕੋਲੇ ਗੁਰੂ ਸਾਹਿਬ ਦੇ ਕੇ ਗਏ ਨੇ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਜੇ ਇਹਦੇ ਇੱਕ ਅੰਗ ਦੀ ਵੀ ਵਿਸਤਾਰ ਸਹਿਤ ਲੱਖਾਂ ਸੰਸਾਰ ਕਿਤੇ ਉਤੇ ਅਮਲ ਕਰ ਲੇ ਉਹ ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਹੋ ਜੂ ਪੂਰੀ ਦੁਨੀਆ ਸੁਖੀ ਬਸਣ ਲੱਗ ਜੂਗੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਇਹ ਤੋਂ ਵੱਡਾ ਤਾਂ ਕੋਈ ਸਨੇਹਾ ਹੀ ਹੈ ਨਹੀਂ ਹਵਾ ਧਰਤੀ ਪਾਣੀ ਉਹਨੂੰ ਬਚਾਉਣ ਦੀਆਂ ਗੱਲਾਂ ਔਰ ਗੱਲਾਂ ਵੀ ਉਸ ਵੇਲੇ ਕੀਤੀਆਂ ਗਈਆਂ ਜਦੋਂ ਕੋਈ ਫੈਕਟਰੀ ਧੂਆ ਨਹੀਂ ਕਰਦੀ ਸੀ ਜਦੋਂ ਕੋਈ ਸਪਰੇ ਨਹੀਂ ਛਿੜਕਦਾ ਸੀ ਉਸ ਬਾਰੇ ਗੱਲਾਂ ਕੀਤੀਆਂ ਗਈਆਂ